ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ ਤੇ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰੇ ਮੁੰਡੇ ਰੈਡੀ ਹੋ ਕੇ ਤੁਰ ਪਏ ਆ ਘਰੋਂ ਕੰਮ ਨੂੰ। ਅੱਧੇ ਦੀ ਨੀਂਦ ਨਹੀਂ ਲਈ ਐਵੇਂ ਮੈਨੂੰ ਲੱਗਦਾ ਸਾਲਾ ਵਿੱਚ ਨਾ ਮਾਰ ਦੇ ਗਾਇ, ਅੱਧੀ ਨੀਂਦ ਚ ਹੁੰਦਾ। ਉਹ ਭੈਣ ਚੋਦ ਆ ਕੀ ਮਰਿਆ ਪਿਆ ਇਹ ਸੜਕ ਤੇ, ਪਤਾ ਨਹੀਂ ਕੀ ਮਰਿਆ ਪਿਆ ਜੀ। ਤੇ ਡਰਾਈਵਰ ਸਾਡਾ ਹੀ ਉੱਠ ਉੱਠ ਕੇ ਆ ਜਾਂਦਾ। ਕੰਮ ਤੇ ਪਹੁੰਚਦੇ ਹਾਂ ਹਜੇ, ਫਿਰ ਜਾ ਕੇ ਖਾਣਾ ਪੀਣਾ, ਚਾਹ ਚੂਹ ਪੀਣੀ ਆ, ਫਿਰ ਕੰਮ ਸ਼ੁਰੂ ਕਰਨਾ। ਤੇ ਜਿਵੇਂ ਵੀ ਕੰਮ ਤੇ ਪਹੁੰਚਦੇ ਆ, ਤੁਹਾਨੂੰ ਅਪਡੇਟ ਦਿੰਦੇ ਆ। ਫਿਲਹਾਲ ਅਸੀਂ ਹਜੇ ਰਸਤੇ 'ਚ ਜਾ ਰਹੇ ਆ। ਹਾਂਜੀ ਮਿੱਤਰੋ, ਪਹੁੰਚ ਚੱਲੇ ਜੌਬ ਤੇ, ਤੇ ਥੋੜਾ ਜਿਹਾ ਮੈਨੂੰ ਲੱਗਦਾ ਅੱਜ ਗਲਤ ਰੋਡ ਤੇ ਪੈ ਗਏ। Tool plaza ਆ ਗਿਆ, 4-5 ਪਾਉਂਡ ਬਾਬੇ ਲੱਗ ਜਾਣੇ ਆ। ਮੈਂ ਵੀ ਕਿਹਾ ਵੀ ਬੁੱਟਰਾ ਇਹਨਾਂ ਰੋਡ ਦਾ ਵੀ ਖਾਲੀ ਕਾਹਤੋਂ ਆ ਹਨਾ? ਨਹੀਂ, ਰੋਡ ਤੇ ਇਦਾਂ ਨਾ ਵੀ ਟ੍ਰੈਫਿਕ ਹੁੰਦਾ। Tool plaza ਵਾਲਾ ਇੱਥੇ ਰੋਡ ਹੁੰਦਾ ਜਿੱਥੇ ਆਪਾਂ ਪੇ ਕਰਦੇ ਆ, ਮਤਲਬ ਉੱਥੇ ਰੋਡ ਖਾਲੀ ਹੀ ਹੁੰਦਾ, ਉੱਥੇ ਕੋਈ ਕੋਈ ਆਉਂਦਾ ਜਿੱਦਾਂ ਟੋਲ ਵਾਲੇ ਰੋਡ ਤੇ, ਕਿਉਂਕਿ ਉੱਥੇ ਟ੍ਰੈਫਿਕ ਨਹੀਂ ਹੁੰਦਾ ਟੋਲ ਵਾਲੇ ਰੋਡ ਤੇ, ਤੇ ਜ਼ਿਆਦਾ ਜਲਦੀ ਪਹੁੰਚ ਜਾਂਦਾ ਕਿਸੇ ਆਪਾਂ ਜਾਣਾ। ਅੱਜ ਆ ਕੇ ਮੈਪ ਸਾਨੂੰ ਗਲਤ ਰਾਹ ਤੇ ਲੈ ਆਇਆ, ਕਿਉਂਕਿ ਨਵੀਂ ਜੌਬ ਸੀਗੀ। ਦਿਖਾਉਣਾ ਮੈਂ Tool plaza ਇੱਥੋਂ ਦਾ। ਲਓ ਜੀ ਬਾਬਿਓ, ਆ ਹੈਗਾ Tool plaza. ਇੱਥੇ ਸਿਰਫ ਕਾਰਡ ਲੱਗਣੇ ਆ। ਬੁੱਟਰਾ ਲਾ ਦੇ ਫਿਰ ਪਾ ਦੇ ਖਾਲੀ।
ਵੇਖੋ ਕਿੰਨੇ ਕੱਢਦਾ।
ਸਾਰਾ ਆਟੋਮੈਟਿਕ ਹੀ ਆ ਨਾ ਸਿਸਟਮ ਇੱਥੇ। ਲੈ ਬਾਬਿਓ ਬਈ ਆਟੋਮੈਟਿਕ ਹੀ ਆ ਇੱਥੇ। ਲੈ ਵੀ ਕਾਰਡ ਲਾਇਆ, ਚੱਕ ਦੇ ਹੁਣ। ਕਾਰਡ ਨਹੀਂ ਲੱਗਿਆ ਤੇਰਾ ਮੈਨੂੰ ਲੱਗਦਾ।
ਲੱਗ ਗਿਆ।
ਲੈ ਬਈ ਗਿਆ। ਕੋਈ ਬੰਦਾ ਨਹੀਂ, ਕੋਈ ਕੁਛ ਨਹੀਂ ਇੱਥੇ।
ਐ ਜਰਾ ਹੀ ਨਹੀਂ ਪਤਾ ਕਿੰਨੇ ਕੱਟੇ ਗਏ।
ਪਤਾ ਹੀ ਨਹੀਂ ਸਾਨੂੰ ਕਿੰਨੇ ਕੱਟੇ ਗਏ, ਕਿੰਨੇ ਨਹੀਂ ਕੱਟੇ ਗਏ। ਆਪਣੇ ਇੰਡੀਆ ਵੈਸੇ ਤਾਂ ਹੀ ਚਾਹੀਦਾ ਵਾ ਨਾ ਆਟੋਮੈਟਿਕ। ਆਪਣੇ ਭੈਣ ਚੋ ਪੱਟ ਕੇ ਪਰੇ ਜਾਂਦੇ ਆ, ਪਤਾ ਕੋਈ ਬੰਦਾ ਨਾ ਪੱਟ ਕੇ ਲੈ ਜਾਣ ਮੂਹਰਲਾ। ਇਹ ਇੱਥੇ ਚੱਲ ਸਕਦਾ, ਇੱਥੇ ਰੂਲ ਆ, ਕੈਮਰੇ ਬਹੁਤ ਲੱਗੇ ਹੋਏ ਰੋਡਾਂ ਤੇ ਇੱਥੇ। ਪਤਾ ਹੀ ਨਹੀਂ ਲੱਗਿਆ ਕਿੰਨੇ ਪੈਸੇ ਪੂਸੇ ਕੱਟੇ ਗਏ। ਚੱਲ ਮੈਸੇਜ ਆਊਗਾ ਆਪੇ। ਲਓ ਜੀ, ਅਸੀਂ ਆ ਗਏ ਹਾਂ ਫਾਰਮਾਂ 'ਚ, ਪਹੁੰਚ ਚੁੱਕੇ ਹਾਂ। ਅਬ ਆ ਹੈਗਾ ਗੋਬਰ ਗੈਸ, ਜਿਵੇਂ ਆਪਣੇ ਇੰਡੀਆ 'ਚ ਹੁੰਦੇ ਆ ਨਾ, ਉਦਾਂ ਇੱਥੇ ਲੱਗਿਆ ਹੋਇਆ ਇਹ ਗੋਬਰ ਗੈਸ। ਉਹ ਉੱਥੇ ਪੱਟੀਆਂ ਨਹੀਂ ਆ, ਤੁਹਾਨੂੰ ਦਿਖਾਉਣੇ ਆ ਜਾ ਕੇ। ਲਓ ਜੀ, ਹੁਣ ਚਾਹ ਚੂਹ ਪੀਂਦੇ ਆ, ਸਰੀਰ ਜਿਹਾ ਕਿਹੜਾ ਕਰਕੇ ਮਾੜਾ ਜਿਹਾ, ਤੇ ਫਿਰ ਅਸੀਂ ਲੱਗਦੇ ਆ। ਲਓ ਜੀ, 1 ਮੀਟਰ ਡੂੰਘੀ ਨੀਂਹ ਪੱਟਤੀ ਆ, ਇੱਧਰ ਰਹਿ ਗਈ ਆ। ਕਹਿੰਦੇ ਬੋਕ ਦੇ ਸਿੰਗਾਂ ਨੂੰ ਹੱਥ ਲਾ ਲਿਆ ਅੱਜ ਤਾਂ। ਕਰੇ ਬੁੱਟਰਾ ਹੋਰ ਭੈਣ ਬੁਰਾ ਹਾਲ ਹੋਇਆ ਪਿਆ। ਭਾਜੀ ਸਾਨੂੰ ਕਹਿੰਦੇ ਵੀ ਜੇਸੀਬੀ ਨਾਲ ਪੱਟ ਦਿੰਦੇ ਆ, ਅਸੀਂ ਕਿਹਾ ਨਹੀਂ, ਅਸੀਂ ਪੱਟ ਦਾਂਗੇ। ਆਪ ਹੀ ਪੰਗਾ ਲੈ ਲਿਆ ਐਵੇਂ ਬਿਨਾਂ ਗੱਲੋਂ। ਹੁਣ ਰੋਟੀ ਰਾਟੀ ਖਾਂਦੇ ਆ, ਬ੍ਰੇਕ ਹੋ ਗਈ ਆ। ਇੱਧਰ ਨਾ ਪ੍ਰੈਸ਼ਰ ਮਰਾ ਦੀ। ਹੱਥ ਹੁੱਥ ਧੋਣੇ ਆ।
ਆ ਨਦੀ ਜਾਂਦੀ।
ਹਾਂ, ਆ ਨਾਲਾ ਜਾਂਦਾ।
ਟਰੈਕਟਰ ਜਾਊਗਾ।
ਤੇ ਰੋਟੀ ਰਾਟੀ ਖਾਂਦੇ ਆ, ਬ੍ਰੇਕ ਹੋ ਗਈ ਹੁਣ। ਲਓ ਜੀ ਬਾਬਿਓ, ਇੱਧਰ ਹੈਗਾ ਸਾਰਾ ਸਟੱਡ ਫਾਰਮ ਇਹ ਘੋੜਿਆਂ ਦਾ। ਉੱਥੇ ਘੋੜੇ ਕੱਲ੍ਹ ਫਿਰਦੇ, ਅੱਜ ਤਾਂ ਹੈ ਨਹੀਂ ਇੱਥੇ। ਉਹ ਛੱਪੜ ਜਿਹਾ ਬਣਿਆ ਸੀ, ਨਹਾ ਧੂ ਲੈਂਦੇ ਪਸ਼ੂ ਇਹਨਾਂ ਦੇ। ਉਹ ਡੇਅਰੀ ਫਾਰਮ ਆ ਬਹੁਤ ਵੱਡਾ, ਬਹੁਤ ਜ਼ਿਆਦਾ ਵੱਡਾ ਡੇਅਰੀ ਫਾਰਮ ਆ ਬਾਬਿਓ ਇਹ। ਇੱਧਰ ਅਸੀਂ ਕੰਮ ਕਰੀ ਜਾਂਦੇ ਆ। ਉਹ ਨੀਆਂ ਪੱਟੀਆਂ ਉੱਥੇ, ਇੱਥੇ ਬਣਨੀ ਆ ਵਿਚਾਲੇ ਛੱਤ ਪੈਣੀ ਆ, ਰੂਫ ਪੈਣੀ ਆ ਵਿਚਾਲੇ। ਤੁਹਾਨੂੰ ਦਿਖਾਵਾਂਗੇ ਜਿੱਦਾਂ ਬਣ ਗਿਆ। ਇੱਥੇ ਆਵੇ ਉਹ ਫਾਰਮ ਆ ਜਾਣਾ, ਆਹ ਵੇਖ ਛੱਪੜ ਜਾ ਇੱਥੇ। ਜੇ ਸਾਲਾ ਕਿਤੇ ਇੰਡੀਆ ਹੁੰਦਾ, ਲੋਕਾਂ ਨੇ ਮੱਝਾਂ ਨਵਾ ਨਵਾ ਕਮਲੇ ਕਰਦੇ ਹੋ ਜਾਣਾ ਸੀ, ਤੇ ਜਾਂ ਜਵਾਕਾਂ ਨੇ ਕੁੜੀ ਆ ਨਹਾ ਨਹਾ ਕਮਲੇ ਹੋ ਜਾ ਕਰਨਾ ਸੀ। ਆ ਨਿੱਕੀ ਜਿਹੀ ਨਹਿਰ ਜੀ ਆ, ਪਾਣੀ ਸਾਫ਼ ਜਾਂਦਾ ਵਿੱਚ ਇਹਦੇ। ਆ ਲੱਗਿਆ ਹੋਇਆ ਗੋਬਰ ਗੈਸ। ਉਹ ਡੇਅਰੀ ਫਾਰਮ ਚੋਂ ਆਇਆ ਕਨੈਕਸ਼ਨ ਇਹਦਾ। ਦੇਖੋ, ਇਹਦੇ ਵਿੱਚੋਂ ਗੈਸ ਜਾਂਦੀ ਆ। ਇਹ ਗੈਸ ਦਾ ਪੁਆਇੰਟ ਦਿੱਤਾ, ਉਧਰੋਂ ਆ ਰਿਹਾ ਡੇਅਰੀ ਫਾਰਮ ਚੋਂ ਤੇ ਇਹਦੇ ਵਿੱਚੋਂ ਗੈਸ ਜਾਂਦੀ ਆ ਘਰ ਨੂੰ। ਰੋਟੀ ਰਾਟੀ ਖਾ ਲਈ ਆ ਤੇ ਚਾਹ ਚੂਹ ਪੀ ਕੇ ਫਿਰ ਲੱਗਦੇ ਆ ਕੰਮ ਤੇ। ਕੰਕਰੀਟ ਕੱਲ੍ਹ ਨੂੰ ਪਾਵਾਂਗੇ। ਅੱਜ ਮੇਰਾ ਨੀਂਹ ਮਸਾਂ ਪੱਟੀ ਜਾਣੀ ਆ। ਨੀਆਂ ਚ ਆ ਗਿਆ ਪਾਣੀ, ਸੇਮ ਆ। ਆ ਦੇਖੋ, ਇੱਥੇ ਵੀ ਸੇਮ ਆ, ਉਧਰ ਪੱਟਣ ਵਾਲੀ ਪਈ ਆ। ਅੱਜ ਕੰਕਰੀਟ ਪਾਉਣੀ ਪਰ ਪੱਟੀ ਨਹੀਂ ਗਈ ਜਾਣੀ ਅੱਜ, ਤੇ ਕੱਲ੍ਹ ਨੂੰ ਪੱਟ ਕੇ ਤੇ ਕੱਲ੍ਹ ਨੂੰ ਕੰਕਰੀਟ ਪਾਵਾਂਗੇ। ਲਓ ਜੀ, ਆਪਾਂ ਇੰਡੀਆ ਪੱਟਦੇ ਹਾਂ ਨੀਆਂ ਕਹੀ ਨਾਲ, ਇੱਥੇ ਪੱਟਦੇ ਆਪਾਂ ਸ਼ਵਲਾਂ ਨਾਲ। ਇੱਕ ਆਹ ਰਹੀ ਸ਼ਵਲ, ਇੱਕ ਉਹ ਵੀ ਗਿਣਤੀ, ਇਹਨੂੰ ਪਿੱਕ ਵੀ ਕਹਿੰਦੇ ਆ ਤੇ ਗਿਣਤੀ ਵੀ ਕਹਿੰਦੇ ਆ। ਸਭ ਤੋਂ ਸੌਖਾ ਮੈਨੂੰ ਨੀਂਹ ਪੱਟਣੀ ਸ਼ਵਲ ਉਹਨਾਂ ਨਾਲ, ਕਹੀ ਨਾਲ, ਬਟ ਇੱਥੇ ਥੋੜ੍ਹਾ ਜਿਹਾ ਸ਼ਵਲ ਨਾਲ ਪੱਟਦੇ ਕਿਉਂਕਿ ਥੱਲੇ ਪੱਥਰ ਹੁੰਦੇ ਆ, ਪੱਥਰ ਤੇ ਕਹੀ ਨਹੀਂ ਚੱਲਦੀ। ਸੋ ਫਿਰ ਉਹਦੇ ਕਰਕੇ ਸ਼ਵਲ ਦੀ ਵਰਤੋਂ ਕਰਨੀ ਪੈਂਦੀ ਆ। ਚਾਹ ਚੂਹ ਪੀਂਦੇ ਆ, ਸਰੀਰ ਕੈੜਾ ਕਰਦੇ ਆ ਮਾੜਾ ਜਿਹਾ। ਲਓ ਜੀ, ਇਹਦਾ ਬੋਕ ਦੇ ਸਿੰਗਾਂ ਨੂੰ ਹੱਥ ਲਾਉਣ ਵਾਲੀ ਗੱਲ ਹੋ ਗਈ ਆ। ਭਾਜੀ ਨੇ ਕਿਹਾ ਸੀ ਵੀ ਡਿੱਗਰ ਮੰਗਾ ਲਵੇ, ਸਾਡੇ ਬੰਦੇ ਕਿੱਥੇ ਮੰਨਦੇ ਆ, ਆਹੀ ਨਹੀਂ ਮੰਨਦਾ ਪਹਿਲਾਂ ਤਾਂ। ਮੈਨੂੰ ਅੱਜ ਪੱਟ ਕੇ ਬਹੁਤ ਤਕੜੀ ਗੱਲ ਆ, ਤਸੱਲੀ ਕਰਾਤੀ ਐ। ਇੰਨੀ ਮਿੱਟੀ ਨਿਕਲੀ ਆ ਵੇਖੋ।
ਜਿਹੜੀ ਵੈਨ ਭਰੀ ਖੜੀ ਹੈ।
ਜਿਹੜੀ ਇੱਕ ਵੈਨ ਭਰੀ ਖੜੀ, ਉਹ ਗੱਲ ਵੱਖਰੀ ਆ। ਬਹਿ ਜਾ ਬਹਿ ਜਾ ਹੋਈ ਪਈ ਆ। ਥੱਲੋਂ ਪਾਣੀ ਨਿਕਲਿਆ ਤੁਰਿਆ ਆਉਂਦਾ। ਥੱਲੇ ਹੈਗਾ ਆਪਣੀ ਬੁੱਟਰ, ਕੀ ਕਹਿੰਦੇ ਹੁੰਦੇ ਥੱਲੇ?
ਸੇਮ।
ਸੇਮ ਆ, ਥੱਲੇ ਸੇਮ ਹੋਈ ਪਈ ਆ।
ਕੋਈ ਨਹੀਂ।
ਲਓ ਜੀ, ਨੀਆਂ ਪੱਟੀਆਂ ਗਈਆਂ, ਜਮਾਂ ਬੱਸ ਹੋ ਗਈ, ਮੈਂ ਕਿਹਾ ਜਮਾਂ ਬੱਸ ਸਾਡੀ। ਤੇ ਹੁਣ ਗੱਡੀ ਕਰੀ ਜਾਂਦੇ ਮਾੜੀ ਗਰਮ, ਸ਼ੀਸ਼ਾ ਸਾਫ਼ ਹੋਊਗਾ ਤੇ ਫਿਰ ਗੱਡੀ ਤੋਰਦੇ ਆ। ਅੱਗੇ ਜਿੰਮ ਜਾਂਦੇ ਹੁੰਦੇ ਕੰਮ ਤੋਂ ਬਾਅਦ, ਮੈਨੂੰ ਤਾਂ ਜਿੰਮ ਨਹੀਂ ਜਾਇਆ ਜਾਣਾ। ਘਰੇ ਜਾ ਕੇ ਖਾ ਪੀ ਕੇ ਚਿਕਨ ਚੁਕਨ ਬਣਾਉਣੇ ਆ ਜਾ ਕੇ ਰੋਟੀ ਦੀ ਥਾਂ ਤੇ ਅੱਜ, ਤੇ ਫਿਰ ਸੌਵਾਂਗੇ, ਪਹੁੰਚਦੇ ਕਿਹਨਾਂ ਘਰੇ।